ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਵਾਨ ਦੇ ਵਿੱਚ ਆਪਣੇ ਸਿੰਘਾਸਨ ਤੇ ਬੈਠੇ ਹਨ। ਸੰਗਤ ਆਲੇ ਦੁਆਲੇ ਬੈਠੀ ਹੈ। ਇੱਕ ਬੰਦਾ ਆਉਂਦਾ ਹੈ, ਪਿੱਛੇ ਬੈਠ ਜਾਂਦਾ ਹੈ ਅਤੇ ਦੇਖਦਾ ਹੈ ਕੋਈ ਸਿੱਖ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਆ ਰਿਹਾ ਹੈ, ਕਿਸ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਗ ਰਿਹਾ ਹੈ ਪਿਆਰ ਦਾ, ਕਿਸੇ ਦਾ ਚਿਹਰਾ ਲਾਲੋ ਲਾਲ ਹੈ, ਕਿਸੇ ਦਾ ਚਿਹਰਾ ਰੂਹਾਨੀ ਹੈ, ਕਿਸੇ ਦੇ ਚਿਹਰੇ ਤੇ ਇੰਨੀ ਬੰਦਗੀ ਦਾ ਨੂਰ ਚਮਕ ਰਿਹਾ ਹੈ। ਤੇ ਜਦੋਂ ਸਿੱਖ ਤੁਰਦੇ ਹਨ ਤਾਂ ਚਿਹਰੇ ਦਗ ਦਗ ਕਰਦੇ ਹਨ ਅਤੇ ਸਾਰੇ ਹੀ ਸਤਿਗੁਰੂ ਨੂੰ ਨਮਸਕਾਰ ਵਾਰੀ-ਵਾਰੀ ਕਰ ਰਹੇ ਹਨ। ਇਹ ਦੇਖ ਕੇ ਭਾਈ ਮੰਝ, ਉਸ ਇਨਸਾਨ ਦਾ, ਉਸ ਵਿਅਕਤੀ ਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ। ਭਾਈ ਮੰਝ ਸੋਚਦਾ ਹੈ ਕਿ ਇਹ ਜੋ ਗੁਰੂ ਦੇ ਸਿੱਖ ਹਨ, ਕਿੰਨੇ ਵਡਭਾਗੀ ਹਨ, ਕਿੰਨੇ ਖੁਸ਼ਕਿਸਮਤ ਹਨ, ਜਿਨ੍ਹਾਂ ਨੂੰ ਸਤਿਗੁਰੂ ਦੇ ਚਰਨ ਨਸੀਬ ਹੋ ਰਹੇ ਹਨ। ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਕਿੰਨੀ ਸੁੱਖ ਸ਼ਾਂਤੀ ਅਤੇ ਆਨੰਦ ਹੋਏਗਾ, ਜੋ ਇਹਨਾਂ ਦੇ ਚਿਹਰੇ ਦੱਸ ਰਹੇ ਹਨ। ਉਸ ਤੋਂ ਬਾਅਦ ਜਦੋਂ ਭਾਈ ਮੰਝ ਨੇ ਆਪਣੀ ਇੱਛਾ ਸਤਿਗੁਰੂ ਅੱਗੇ ਪ੍ਰਗਟਾਈ, ਸਤਿਗੁਰੂ ਨੂੰ ਜਾ ਕੇ ਨਮਸਕਾਰ ਕਰਦਾ ਹੈ ਅਤੇ ਬੇਨਤੀ ਕਰਦਾ ਹੈ ਕਿ ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਵੀ ਤੇਰੇ ਸਿੱਖਾਂ ਵਰਗੀ ਇਹ ਸਿੱਖੀ ਦੀ ਦਾਤ ਮਿਲ ਜਾਵੇ। ਸਤਿਗੁਰੂ ਜੀ ਦੇ ਚਰਨੀਂ ਢਹਿ ਪਿਆ, ਚਰਨ ਫੜ ਲਏ। ਸਤਿਗੁਰੂ ਜੀ ਨੂੰ ਬੇਨਤੀ ਕਰਦਾ ਹੈ ਕਿ ਮੈਨੂੰ ਤਿੰਨ ਗੱਲਾਂ ਤੋਂ ਆਪ ਜੀ ਮੁਕਤ ਕਰ ਦਿਓ। ਪਹਿਲਾਂ ਤਾਂ ਤਿੰਨੇ ਤਾਪ ਮੇਰੇ ਖਤਮ ਕਰ ਦਿਓ, ਆਦ, ਵਿਆਧ ਤੇ ਉਪਾਦ। ਉਸ ਤੋਂ ਬਾਅਦ ਸਤਿਗੁਰੂ ਜੀ ਦੂਸਰਾ, ਮੇਰਾ ਜੋ ਜਨਮ ਮਰਨ ਦਾ ਚੱਕਰ ਹੈ, ਗੇੜ ਹੈ, ਮੈਨੂੰ ਉਸ ਤੋਂ ਮੁਕਤ ਕਰ ਦਿਓ। ਤੀਸਰਾ ਸਤਿਗੁਰੂ ਜੀ, ਜੋ ਸਿੱਖੀ ਜਜ਼ਬਾ ਰੂਹਾਨੀਅਤ ਆਪ ਜੀ ਨੇ ਆਪਣੇ ਸਿੱਖਾਂ ਨੂੰ ਬਖਸ਼ੀ ਹੈ, ਕਿਰਪਾ ਕਰਕੇ ਮੇਰੇ ਤੇ ਵੀ ਉਹ ਆਨੰਦ ਦੀ, ਜੋ ਜੀਵਨ ਦੀ ਆਨੰਦਮਈ ਜੀਵਨ ਦਾ ਰਸ ਹੈ, ਮੇਰੇ ਤੇ ਵੀ ਉਹ ਰੂਹਾਨੀਅਤ ਦੀ ਕਿਰਪਾ ਕਰ ਦਿਓ। ਤੇ ਸਤਿਗੁਰੂ ਕੁਝ ਸਮਾਂ ਤਾਂ ਚੁੱਪ ਰਹੇ ਅਤੇ ਬਾਅਦ ਵਿੱਚ ਬੜੀ ਗੰਭੀਰ ਹੋ ਕੇ ਗੰਭੀਰਤਾ ਨਾਲ ਬੋਲੇ ਕਿ ਭਾਈ ਮੰਝ, ਤੂੰ ਤੇ ਆਪ ਇੱਕ ਕਬਰ ਹੈ, ਕਬਰਾਂ ਦਾ ਪੁਜਾਰੀ ਹੈ, ਤੇ ਯਾਦ ਰੱਖ, ਸਿੱਖੀ ਉੱਤੇ ਕਦੇ ਸਿੱਖੀ ਨਹੀਂ ਟਿਕਦੀ। ਜੇ ਤੈਨੇ ਸਿੱਖੀ ਕਮਾਉਣੀ ਹੈ ਤਾਂ ਤੈਨੂੰ ਕਬਰਾਂ ਦੀ ਪੂਜਾ ਛੱਡਣੀ ਪਏਗੀ, ਕਬਰਾਂ ਨੂੰ ਤਿਆਗਣਾ ਪਏਗਾ। ਜੇ ਮਨਜ਼ੂਰ ਹੈ ਤਾਂ ਦੇਖ ਲਾ। ਉਸ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ, ਭਾਈ ਮੰਝ ਜੀ, ਸਿੱਖੀ ਕਮਾਉਣੀ ਬਹੁਤ ਔਖੀ ਹੈ। ਹੋ ਸਕਦਾ ਹੈ ਜਿਸ ਸਖੀ ਸਰਵਰ ਦਾ ਤੂੰ ਚੇਲਾ ਹੈ, ਕੱਲ੍ਹ ਨੂੰ ਤੂੰ ਜੇ ਉਸ ਦੇ ਖਿਲਾਫ ਹੋ ਗਿਆ, ਕਬਰ ਢਾਹ ਦਿੱਤੀ, ਤੈਨੂੰ ਪਿੰਡ ਦੇ ਲੋਕਾਂ ਨੇ ਪਿੰਡ ਵਿੱਚੋਂ ਕੱਢ ਦਿੱਤਾ, ਹੋ ਸਕਦਾ ਹੈ ਤੇਰਾ ਸਭ ਕੁਝ ਵਿਕ ਜਾਵੇ। ਤਾਂ ਜੇ ਤੈਨੂੰ ਫੇਰ ਵੀ ਸਿੱਖੀ ਮਨਜ਼ੂਰ ਹੈ ਤਾਂ ਦੱਸ। ਉਹ ਕਹਿੰਦਾ ਕਿ ਸਤਿਗੁਰੂ ਜੀ, ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਮਨਜ਼ੂਰ ਹਨ, ਪਰ ਕਿਰਪਾ ਕਰਕੇ ਮੈਨੂੰ ਇਹ ਸਿੱਖੀ ਦੀ ਦਾਤ ਬਖਸ਼ ਦਿਓ। ਇਹ ਕਹਿ ਕੇ ਭਾਈ ਮੰਝ ਆਪਣੇ ਘਰ ਆ ਗਿਆ ਅਤੇ ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸਦਾ ਹੈ। ਘਰ ਦੇ ਵਿੱਚ ਜੋ ਸਖੀ ਸਰਵਰ ਦੀ ਕਬਰ ਹੈ, ਉਸ ਨੂੰ ਹਥੌੜਾ ਲੈਂਦਾ ਹੈ, ਉਸ ਨਾਲ ਪੁੱਟ ਦਿੰਦਾ ਹੈ। ਜਦੋਂ ਪਿੰਡ ਦੇ ਵਿੱਚ ਇਹ ਖਬਰ ਫੈਲ ਜਾਂਦੀ ਹੈ ਕਿ ਮੰਝ ਨੇ ਉਸ ਕਬਰ ਨੂੰ ਪੁੱਟ ਦਿੱਤਾ ਹੈ, ਕਿਉਂਕਿ ਭਾਈ ਮੰਝ ਆਪ ਪਿੰਡ ਦਾ ਚੌਧਰੀ ਸੀਗਾ, ਇਸ ਕਰਕੇ ਪਿੰਡ ਦੀ ਪੰਚਾਇਤ ਨੇ ਫੈਸਲਾ ਲਿਆ ਕਿ ਕੋਈ ਵੀ ਪਿੰਡ ਦਾ ਬੰਦਾ ਇਸ ਦੇ ਨਾਲ ਰੋਟੀ ਬਾਟੀ ਦੀ ਸਾਂਝ ਨਹੀਂ ਕਰੇਗਾ, ਇਸ ਨੂੰ ਪਿੰਡ ਵਿੱਚੋਂ ਕੱਢ ਦਿੱਤਾ ਜਾਵੇ, ਇਸ ਤੋਂ ਚੌਧਰ ਖੋਹ ਲਈ ਜਾਵੇ। ਜਦੋਂ ਇਹ ਗੱਲ ਪਿੰਡ ਦੇ ਲੋਕਾਂ ਨੇ ਭਾਈ ਮੰਝ ਨੂੰ ਕਹੀ ਕਿ ਅੱਜ ਤੋਂ ਬਾਅਦ ਤੇਰਾ ਚੌਧਰਪਣਾ ਖਤਮ, ਤਾਂ ਭਾਈ ਮੰਝ ਬੜਾ ਮੁਸਕਰਾ ਕੇ ਬੋਲਿਆ ਕਿ ਮੈਂ ਤਾਂ ਆਪ ਹੀ ਚਾਹੁੰਦਾ ਸੀ ਵੀ ਮੈਨੂੰ ਚੌਧਰ ਨਹੀਂ, ਮੈਨੂੰ ਤਾਂ ਗੁਰੂ ਨਾਨਕ ਦੇ ਘਰ ਦੀ ਚਾਕਰੀ ਚਾਹੀਦੀ ਹੈ। ਸਮਾਂ ਇਹੋ ਜਿਹਾ ਆ ਗਿਆ, ਸਤਿਗੁਰੂ ਜੀ ਨੇ ਪਤਾ ਨਹੀਂ ਕਿਹੋ ਜਿਹੀ ਉਸ ਦੀ ਪ੍ਰੀਖਿਆ ਲਈ। ਮਹੀਨੇ 2 ਮਹੀਨੇ ਦੇ ਵਿੱਚ ਉਸ ਦੇ ਇੰਨੀ ਗਰੀਬੀ ਆ ਗਈ, ਹੌਲੀ ਹੌਲੀ ਜੋ ਮੱਝਾਂ ਸੀਗੀਆਂ, ਡੰਗਰ ਸਨ, ਮਰਨੇ ਸ਼ੁਰੂ ਹੋ ਗਏ। ਹਵੇਲੀ ਤੱਕ ਉਸ ਨੂੰ ਛੱਡਣ ਲਈ ਮਜਬੂਰ ਹੋ ਗਿਆ। ਉਸ ਨੇ ਬੜੀ ਤੰਗੀ ਤੇ ਪਰੇਸ਼ਾਨੀ ਘਰ ਦੇ ਵਿੱਚ ਝੱਲੀ। ਉਸ ਤੋਂ ਬਾਅਦ ਇੱਕ ਦਿਨ ਗੁਰੂ ਦਾ ਸਿੱਖ ਉਸ ਲਈ ਗੁਰੂ ਜੀ ਦਾ ਸੁਨੇਹਾ ਤੇ ਇੱਕ ਹੁਕਮਨਾਮਾ ਲੈ ਕੇ ਆਉਂਦਾ ਹੈ ਕਿ ਭਾਈ ਮੰਝ, ਜੇ ਸਿੱਖੀ ਕਮਾਉਣਾ ਚਾਹੁੰਦਾ ਹੈ ਤਾਂ ਗੁਰੂ ਦੇ ਦਰਬਾਰ ਵਿੱਚ ਆ ਜਾ। ਇਹ ਸੁਣ ਕੇ ਉਸ ਦਾ ਅੰਦਰ ਹਿਰਦਾ ਨਿਹਾਲ ਹੋ ਗਿਆ ਅਤੇ ਆਪਣੀ ਪਤਨੀ ਨੂੰ ਉਸ ਨੇ ਉਹ ਗੱਲਾਂ ਦੱਸ ਦਿੱਤੀਆਂ ਕਿ ਸਤਿਗੁਰੂ ਜੀ ਨੇ ਕਿਹਾ ਤੀ, ਤੇਰਾ ਘਰ ਵੀ ਵਿਕ ਜਾਵੇ, ਚਾਹੇ ਤੇਰੇ ਕੋਲ ਸਭ ਕੁਝ ਚਲਾ ਜਾਵੇ, ਭਾਈ ਮੰਝ, ਤੂੰ ਹੌਸਲਾ ਨਹੀਂ ਹਾਰਨਾ, ਸਿੱਖੀ ਕਮਾਉਣੀ ਬਹੁਤ ਔਖੀ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੈਨੂੰ ਅਤੇ ਬੱਚਿਆਂ ਨੂੰ ਮੇਰਾ ਸਾਥ ਦੇਣਾ ਪਵੇਗਾ। ਉਸ ਦੀ ਪਤਨੀ ਕਹਿੰਦੀ ਹੈ ਕਿ ਆਪ ਜੀ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹਰ ਪੱਖੋਂ ਤੁਹਾਡਾ ਸਾਥ ਦੇਵਾਂਗੇ। ਇਹ ਕਹਿ ਕੇ ਭਾਈ ਮੰਝ ਗੁਰੂ ਜੀ ਦੇ ਦਰਬਾਰ ਵਿੱਚ ਚਲਾ ਜਾਂਦਾ ਹੈ, ਸਤਿਗੁਰੂ ਜੀ ਨੂੰ ਨਮਸਕਾਰ ਕਰਦਾ ਹੈ। ਸਤਿਗੁਰੂ ਜੀ ਨੇ ਉਸ ਨੂੰ ਕਿਹਾ ਕਿ ਭਾਈ ਮੰਝ, ਅੱਜ ਤੋਂ ਬਾਅਦ ਆਹ ਲੰਗਰ ਦੀ ਤੇਰੀ ਜੋ ਸੇਵਾ ਹੈ, ਆਹ ਰੱਸੀ ਹੈ, ਤੈਂ ਜੰਗਲ ਦੇ ਵਿੱਚੋਂ ਹਰ ਰੋਜ਼ ਲੱਕੜਾਂ ਲੈ ਕੇ ਆਉਣੀਆਂ ਹਨ, ਕਿਉਂਕਿ ਜਿਹੜੀਆਂ ਲੱਕੜਾਂ ਤੂੰ ਜੰਗਲ ਦੇ ਵਿੱਚੋਂ ਲੈ ਕੇ ਆਵੇਂਗਾ, ਉਸ ਦੇ ਨਾਲ ਹੀ ਲੰਗਰ ਤਿਆਰ ਹੋਵੇਗਾ। ਉਸ ਦੇ ਨਾਲ ਹੀ ਜਿਨ੍ਹਾਂ ਨੇ ਸਵੇਰੇ ਗਰਮ ਪਾਣੀ ਦਾ ਇਸ਼ਨਾਨ ਕਰਨਾ ਹੈ, ਉਸ ਨਾਲ ਸੰਗਤ ਇਸ਼ਨਾਨ ਕਰੇਗੀ। ਸਮਾਂ ਬੀਤਦਾ ਗਿਆ, ਭਾਈ ਮੰਝ ਨੇ ਦਿਲੋਂ ਸੇਵਾ ਸ਼ੁਰੂ ਕਰ ਦਿੱਤੀ। ਲੱਕੜਾਂ ਲਿਆ ਲਿਆ ਕੇ ਉਸਨੇ ਲੰਗਰ ਹਾਲ ਦੇ ਇੱਕ ਸਾਈਡ ਤੇ ਜਗ੍ਹਾ ਸੀ, ਉਹ ਭਰ ਕੇ ਰੱਖ ਦਿੱਤੀ ਤੇ ਰੋਜ਼ ਨੇਮ ਨਾਲ ਰੋਜ਼ ਆਪਣੀ ਸੇਵਾ ਸਮਝ ਕੇ, ਸਤਿਗੁਰੂ ਦਾ ਉਪਦੇਸ਼ ਸਮਝ ਕੇ ਰੋਜ਼ ਜੰਗਲ ਦੇ ਵਿੱਚੋਂ ਲੱਕੜਾਂ ਲੈ ਕੇ ਆਉਂਦਾ ਹੈ। ਇੱਕ ਦਿਨ ਸਹਿਜੇ ਹੀ ਸਤਿਗੁਰੂ ਜੀ ਲੰਗਰ ਹਾਲ ਦੇ ਵਿੱਚ ਜਾ ਕੇ ਲਾਂਗਰੀ ਨੂੰ ਪੁੱਛਦੇ ਹਨ ਕਿ ਭਾਈ ਮੰਝ ਲੰਗਰ ਕਿੱਥੇ ਛਕਦਾ ਹੈ? ਤਾਂ ਲਾਂਗਰੀ ਨੇ ਕਿਹਾ ਕਿ ਸਤਿਗੁਰੂ ਜੀ, ਪੰਗਤ ਦੇ ਵਿੱਚ ਬੈਠ ਕੇ ਹੀ ਉਹ ਲੰਗਰ ਛਕਦਾ ਹੈ। ਤਾਂ ਸਤਿਗੁਰੂ ਜੀ ਨੇ ਕਿਹਾ, ਭਾਈ ਮੰਝ ਨੂੰ ਇਹ ਗੱਲ ਕਹਿ ਦੇਣਾ ਕਿ ਜੇ ਲੰਗਰ ਪੰਗਤ ਵਿੱਚ ਹੀ ਛਕਣਾ ਹੈ ਤਾਂ ਸੇਵਾ ਦਾ ਕੋਈ ਫਲ ਨਹੀਂ, ਇਹ ਸੇਵਾ ਨਹੀਂ, ਇਹ ਤਾਂ ਫਿਰ ਮਜ਼ਦੂਰੀ ਹੋ ਗਈ। ਜਦੋਂ ਲਾਂਗਰੀ ਨੇ ਇਹ ਸਾਰੀ ਗੱਲ ਭਾਈ ਮੰਝ ਨੂੰ ਦੱਸੀ ਤਾਂ ਉਸਨੇ ਸਤਿਗੁਰੂ ਜੀ ਦਾ ਦਿਲੋਂ ਧੰਨਵਾਦ ਕੀਤਾ ਕਿ ਸਤਿਗੁਰੂ ਜੀ, ਮੈਨੂੰ ਇੰਨੀ ਸਮਝ ਨਹੀਂ ਸੀ, ਆਪ ਜੀ ਦਾ ਕੋਟਾਨ ਕੋਟਾਨ ਸ਼ੁਕਰ ਅਤੇ ਧੰਨਵਾਦ। ਆਪ ਜੀ ਨੇ ਮੈਨੂੰ ਇੱਕ ਹੋਰ ਚੰਗੀ ਗੱਲ ਦੱਸ ਦਿੱਤੀ। ਉਸ ਤੋਂ ਬਾਅਦ ਕਹਿੰਦੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਭਾਈ ਮੰਝ ਜਿਹੜੀਆਂ ਲੱਕੜਾਂ ਲੰਗਰ ਹਾਲ ਲਈ ਲੈ ਕੇ ਆਉਂਦਾ ਸੀਗਾ, ਉਸ ਤੋਂ ਬਾਅਦ ਆਪਣੇ ਲਈ ਲੱਕੜਾਂ ਲੈ ਕੇ ਜੰਗਲ ਦੇ ਵਿੱਚੋਂ ਬਾਜ਼ਾਰ ਵਿੱਚ ਜਾਂਦਾ ਸੀਗਾ। ਉਸ ਨੂੰ ਵੇਚ ਕੇ ਜੋ ਪੈਸੇ ਮਿਲਦੇ ਸਨ, ਉਸ ਨਾਲ ਆਪਣਾ ਭੋਜਨ ਛਕਦਾ ਸੀਗਾ। ਸਮਾਂ ਬੀਤਦਾ ਗਿਆ। ਇੱਕ ਦਿਨ ਬਹੁਤ ਜ਼ਿਆਦਾ ਝੱਖੜ ਹਨੇਰੀ ਚੱਲ ਰਹੀ ਸੀ। ਭਾਈ ਮੰਝ ਦੇ ਸਿਰ ਤੇ ਲੱਕੜਾਂ ਦੀ ਪੰਡ ਸੀ ਅਤੇ ਹਨੇਰੀ ਇੰਨੀ ਚੱਲ ਰਹੀ ਸੀ ਕਿ ਜੋ ਹਵਾ ਸੀ, ਉਹ ਪੰਡ ਨੂੰ ਪਿੱਛੇ ਵੱਲ ਨੂੰ ਧੱਕ ਰਹੀ ਸੀ। ਭਾਈ ਮੰਝ ਸਤਿਗੁਰੂ ਅੱਗੇ ਬੇਨਤੀਆਂ ਕਰਦਾ ਕਿ ਸਤਿਗੁਰੂ, ਝੱਖੜ ਝਾਂਗੀ ਮੀਂਹ ਵਰਸੈ, ਭੀ ਕੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ। ਭਾਈ ਮੰਝ, ਸ਼ਾਮ ਦਾ ਸਮਾਂ ਸੀ, ਰਹਿਰਾਸ ਤੋਂ ਬਾਅਦ ਜਦੋਂ ਪੰਡ ਸਿਰ ਦੇ ਉੱਤੇ ਰੱਖੀ ਆ ਰਿਹਾ ਸੀ, ਇੰਨੀ ਹਨੇਰੀ ਤੇ ਝੱਖੜ ਚੱਲਿਆ, ਉਸ ਨੂੰ ਪਤਾ ਹੀ ਨਹੀਂ ਲੱਗਾ, ਉਸ ਦਾ ਪੈਰ ਅੱਗੇ ਖੂਹ ਦੇ ਵਿੱਚ ਡਿੱਗ ਗਿਆ। ਪੰਡ ਉਸ ਦੇ ਸਿਰ ਦੇ ਉੱਪਰ ਰੱਖੀ ਹੋਈ ਹੈ ਅਤੇ ਉਹ ਸਾਰੀ ਰਾਤ ਸਤਿਗੁਰੂ ਅੱਗੇ ਹੱਥ ਜੋੜ ਕੇ ਬੇਨਤੀਆਂ ਅਤੇ ਮਿੰਨਤਾਂ ਅਰਜ਼ੋਈਆਂ ਕਰਦਾ ਰਿਹਾ ਕਿ ਸਤਿਗੁਰੂ ਜੀ, ਮੈਂ ਤੇਰੇ ਕੋਲੋਂ ਮਾਫੀ ਮੰਗਦਾ ਹਾਂ, ਅੱਜ ਮੇਰੀ ਵਜ੍ਹਾ ਕਰਕੇ ਸੰਗਤ ਦੇ ਵਿੱਚ ਜਿਨ੍ਹਾਂ ਨੇ ਲੰਗਰ ਛਕਣਾ ਸੀ, ਕਿਉਂਕਿ ਲੰਗਰ ਇਸੇ ਲੱਕੜਾਂ ਕਰਕੇ ਬਣਨਾ ਸੀ, ਜੇ ਕੋਈ ਭੁੱਖਾ ਰਹਿ ਜਾਵੇ ਤਾਂ ਸਤਿਗੁਰੂ ਮੈਨੂੰ ਮਾਫ ਕਰ ਦੇਣਾ। ਸਤਿਗੁਰੂ ਜੀ, ਜੇ ਸਵੇਰੇ ਕਿਸੇ ਦਾ ਇਸ਼ਨਾਨ ਲੇਟ ਹੋ ਗਿਆ ਜਾਂ ਨਾ ਹੋਵੇ ਕੋਸੇ ਪਾਣੀ ਨਾਲ, ਗਰਮ ਪਾਣੀ ਨਾਲ, ਤਾਂ ਸਤਿਗੁਰੂ ਜੀ ਆਪ ਜੀ ਕਿਰਪਾ ਕਰਕੇ ਮੈਨੂੰ ਬਖਸ਼ ਦੇਣਾ, ਮੈਂ ਗੁਨਾਹਗਾਰ ਹਾਂ। ਸਾਰੀ ਰਾਤ ਬੀਤ ਗਈ, ਪਰ ਉਸ ਭਾਈ ਮੰਝ ਨੇ ਜੋ ਲੱਕੜਾਂ ਦੀ ਪੰਡ ਸੀ ਉਹ ਆਪਣੇ ਸਿਰ ਤੋਂ ਥੱਲੇ ਨਾ ਰੱਖੀ। ਖੂਹ ਦੇ ਵਿੱਚ ਵੀ ਐਵੇਂ ਹੀ ਅਡੋਲਤਾ ਨਾਲ ਖੜ੍ਹਾ ਰਿਹਾ ਅਤੇ ਜਦੋਂ ਅੰਮ੍ਰਿਤ ਵੇਲਾ ਹੋਇਆ, ਖੂਹ ਦੇ ਵਿੱਚੋਂ ਉੱਥੇ ਜਿੱਥੇ ਥੋੜ੍ਹਾ ਪਾਣੀ ਸੀ, ਪਾਣੀ ਦੇ ਛਿੱਟੇ ਮਾਰ ਕੇ ਅੰਮ੍ਰਿਤ ਵੇਲੇ ਜਦੋਂ ਜਾਗ ਖੁੱਲ੍ਹੀ ਤਾਂ ਉਸਨੇ ਜਪਜੀ ਸਾਹਿਬ ਸ਼ੁਰੂ ਕੀਤਾ। ਜਪਜੀ ਸਾਹਿਬ ਪੂਰਾ ਹੋ ਗਿਆ। ਇੱਧਰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਦੇ ਕੋਲ ਜਦੋਂ ਅੰਤਰ ਆਤਮਾ ਦੇ ਵਿੱਚ ਉਸ ਦੀ ਆਵਾਜ਼ ਪਹੁੰਚੀ ਤਾਂ ਕਹਿੰਦੇ ਹਨ, ਇਤਿਹਾਸ ਦੇ ਵਿੱਚ ਇਹ ਪਹਿਲੀ ਤੇ ਅਖੀਰਲੀ ਘਟਨਾ ਹੈ ਕਿ ਜਦੋਂ ਸਤਿਗੁਰੂ ਜੀ ਨੰਗੇ ਪੈਰੀਂ ਕਿਸੇ ਸਿੱਖ ਦੇ ਲਈ ਭੱਜ ਕੇ ਆਏ ਹੋਏ ਹਨ। ਸਤਿਗੁਰੂ ਜੀ ਨੇ ਕੀ ਕੀਤਾ? ਬਾਬਾ ਬੁੱਢਾ ਜੀ ਨੂੰ ਅਤੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਮੈਨੂੰ ਰੱਸੀ ਦੇ ਦਿਓ। ਰੱਸੀ ਸਤਿਗੁਰੂ ਜੀ ਫਟਾਫਟ ਫੜ ਕੇ ਬਹੁਤ ਕਾਹਲੀ ਨਾਲ ਭੱਜੇ ਨੰਗੇ ਪੈਰੀਂ ਆ ਰਹੇ ਹਨ। ਸਤਿਗੁਰੂ ਜੀ ਦੇ ਪੈਰ ਦੇ ਵਿੱਚ ਕੰਡੇ ਵੀ ਵੱਜ ਗਏ। ਸਤਿਗੁਰੂ ਜੀ ਨੇ ਆ ਕੇ ਭਾਈ ਮੰਝ ਨੂੰ ਆਵਾਜ਼ ਮਾਰੀ ਕਿ ਭਾਈ ਮੰਝ ਜੀ, ਆਪ ਜੀ ਇਸ ਤਰ੍ਹਾਂ ਕਰੋ, ਇਹ ਲੱਕੜਾਂ ਗੇਰ ਦਿਓ ਅਤੇ ਰੱਸੀ ਫੜ ਕੇ ਉੱਪਰ ਆ ਜਾਓ। ਕਿਉਂਕਿ ਭਾਈ ਮੰਝ ਦੂਰੋਂ ਹੀ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆ ਜਾਂਦਾ ਸੀ, ਕਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਚਿਹਰਾ ਵੀ ਚੰਗੀ ਤਰ੍ਹਾਂ ਨਹੀਂ ਦੇਖਿਆ ਸੀ। ਇਸ ਕਰਕੇ ਜਦੋਂ ਸਤਿਗੁਰੂ ਜੀ ਨੇ ਆਵਾਜ਼ ਮਾਰੀ ਤਾਂ ਉਹ ਕਹਿੰਦਾ ਕਿ ਭਾਈ ਗੁਰਸਿੱਖਾ, ਪਹਿਲਾਂ ਲੱਕੜਾਂ ਉੱਪਰ ਖਿੱਚ ਲਾ, ਮੈਂ ਸਤਿਗੁਰੂ ਤੋਂ ਮਾਫੀ ਮੰਗਣੀ ਹੈ, ਕਿਉਂਕਿ ਮੇਰੇ ਕਰਕੇ ਰਾਤ ਪਤਾ ਨਹੀਂ ਕਿੰਨਿਆਂ ਨੂੰ ਭੋਜਨ ਨਹੀਂ ਮਿਲਿਆ ਹੋਵੇਗਾ, ਸਵੇਰੇ ਅੰਮ੍ਰਿਤ ਵੇਲੇ ਪਤਾ ਨਹੀਂ ਕਿੰਨਿਆਂ ਦਾ ਇਸ਼ਨਾਨ ਰਹਿ ਗਿਆ ਹੋਵੇਗਾ। ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਮੰਝ ਜੀ, ਮੈਂ ਹਾਂ। ਉਹ ਸਮਝ ਗਿਆ ਕਿ ਸਤਿਗੁਰੂ ਜੀ ਆਪ ਉਸ ਨੂੰ ਲੈਣ ਆਏ ਹਨ। ਤਾਂ ਉਸਨੇ ਕੀ ਕੀਤਾ? ਸੇਵਾ ਭਾਵਨਾ ਨੂੰ ਸਮਝਦੇ ਹੋਏ ਪਹਿਲਾਂ ਲੱਕੜਾਂ ਦੀ ਪੰਡ ਨੂੰ ਉੱਪਰੋਂ ਭੇਜ ਦਿੱਤਾ ਅਤੇ ਫੇਰ ਉਹ ਆਪ ਰੱਸੀ ਫੜ ਕੇ ਉੱਪਰ ਆ ਗਿਆ। ਸਤਿਗੁਰੂ ਜੀ ਕਹਿੰਦੇ, ਭਾਈ ਮੰਝ, ਸਿੱਖ ਤਾਂ ਬਹੁਤ ਹੋਏ ਹਨ, ਪਰ ਤੇਰੇ ਵਰਗੀ ਸਿੱਖੀ ਕਿਸੇ ਨੇ ਵੀ ਨਹੀਂ ਕਮਾਈ। ਓਏ ਤੂੰ ਇੰਨਾ ਪਿਆਰ ਦੇ ਵਿੱਚ ਭਿੱਜ ਗਿਆ ਕਿ ਤੈਨੂੰ ਆਪਣੀ ਜਾਨ ਨਾਲੋਂ ਲੱਕੜਾਂ ਗੁਰੂ ਦੀਆਂ ਪਿਆਰੀਆਂ ਹੋ ਗਈਆਂ। ਉਹ ਕਹਿੰਦਾ, ਸਤਿਗੁਰੂ ਜੀ, ਜਿਹੜੇ ਪ੍ਰਸ਼ਾਦਾ ਛਕਦੇ ਹਨ ਨਾ, ਉਹ ਸੰਗਤ ਨਹੀਂ, ਮੈਂ ਤਾਂ ਉਹਨਾਂ ਦੇ ਵਿੱਚ ਆਪ ਜੀ ਦਾ ਹੀ ਰੂਪ ਵੇਖਦਾ ਹਾਂ। ਜੋ ਸਿੱਖਾਂ ਨੇ ਸਵੇਰੇ ਇਸ਼ਨਾਨ ਕਰਨਾ ਸੀ ਨਾ, ਸਤਿਗੁਰੂ ਜੀ, ਉਹ ਆਪ ਜੀ ਲਈ ਸਿੱਖ ਹਨ, ਪਰ ਮੇਰੇ ਲਈ ਤਾਂ ਤੇਰਾ ਹੀ ਰੂਪ ਹਨ। ਇਸ ਲਈ ਸਤਿਗੁਰੂ ਜੀ, ਮੈਂ ਤੇਰਾ ਗੁਨਹਗਾਰ ਹਾਂ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋ ਗਏ ਅਤੇ ਕਹਿੰਦੇ ਕਿ ਭਾਈ ਮੰਝ ਜੀ, ਮੰਗੋ, ਕੀ ਮੰਗਣਾ ਹੈ? ਤਾਂ ਭਾਈ ਮੰਝ ਜੀ ਕਹਿੰਦੇ ਕਿ ਸਤਿਗੁਰੂ ਜੀ, ਇਹੋ ਹੀ ਮੰਗ ਹੈ, ਇਹੋ ਹੀ ਕਿਰਪਾ ਕਰ ਦਿਓ ਕਿ ਸਿੱਖੀ ਸਿਦਕ ਭਰੋਸਾ ਜੋ ਆਪ ਜੀ ਨੇ ਮੈਨੂੰ ਦਿੱਤਾ ਹੈ ਕਿ ਸਤਿਗੁਰੂ ਜੀ, ਹੁਣ ਇਸ ਤੋਂ ਬਾਅਦ ਮੇਰੀ ਮੰਗਣ ਦੀ ਕੋਈ ਇੱਛਾ ਹੀ ਨਾ ਰਹੇ। ਸਤਿਗੁਰੂ ਜੀ ਕਹਿੰਦੇ, ਭਾਈ ਮੰਝ ਜੀ, ਨਾ ਮੰਗ ਕੇ ਵੀ ਆਪ ਜੀ ਨੇ ਸਭ ਕੁਝ ਮੰਗ ਲਿਆ, ਪਰ ਸਾਡੀ ਖੁਸ਼ੀ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਮੰਝ ਜੀ, ਆਪ ਜੀ ਮੰਗੋ ਜੋ ਆਪ ਜੀ ਦੀ ਇੱਛਾ ਹੈ। ਭਾਈ ਮੰਝ ਸਤਿਗੁਰੂ ਅੱਗੇ ਬੇਨਤੀ ਕਰਦਾ ਹੈ ਕਿ ਸਤਿਗੁਰੂ, ਇੱਛਾ ਇਹੋ ਹੀ ਹੈ ਕਿ ਸਿੱਖਾਂ ਦੀ ਐਨੀ ਕਰੜੀ, ਐਨੀ ਸਖਤ ਪ੍ਰੀਖਿਆ ਕਦੇ ਨਾ ਲੈਣਾ। ਹੋ ਸਕਦਾ ਹੈ ਸਤਿਗੁਰੂ ਜੀ, ਸਿੱਖ ਡੋਲ ਜਾਵੇ, ਕਿਉਂਕਿ ਸਮਾਂ ਹੀ ਇੰਨਾ ਭਿਆਨਕ ਚੱਲ ਰਿਹਾ ਹੈ। ਇਸ ਕਰਕੇ ਸਤਿਗੁਰੂ ਜੀ, ਇਹੋ ਹੀ ਬੇਨਤੀ ਹੈ ਕਿ ਸਿੱਖਾਂ ਦੀ ਕਦੇ ਵੀ ਐਨੀ ਕਰੜੀ ਤੇ ਸਖਤ ਪ੍ਰੀਖਿਆ ਨਾ ਲੈਣਾ। ਭਾਈ ਮੰਝ ਦੀ ਇਹ ਗੱਲ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਅੱਖਾਂ ਵਿੱਚੋਂ ਨੀਰ ਵਹਿ ਗਿਆ ਅਤੇ ਕਹਿੰਦੇ, ਵਾਹ ਓਏ ਸਿੱਖਾ, ਜੇ ਮੰਗਿਆ ਤਾਂ ਮੰਗਿਆ ਵੀ ਸਿੱਖਾਂ ਦੇ ਲਈ। ਜਾ, ਅੱਜ ਤੋਂ ਬਾਅਦ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿੱਖ ਜੇ ਥੋੜ੍ਹਾ ਵੀ ਕਰੇਗਾ ਨਾ, ਤਾਂ ਵੀ ਦਰਗਾਹ ਦੇ ਵਿੱਚ ਬਹੁਤ ਜ਼ਿਆਦਾ ਬਣ ਕੇ ਪ੍ਰਵਾਨ ਹੋਵੇਗਾ। ਸਤਿਗੁਰੂ ਜੀ ਫਰਮਾਉਂਦੇ ਕਿ ਭਾਈ ਮੰਝ ਜੀ, ਮੇਰੇ ਨਾਨਾ ਜੀ ਨੇ ਮੈਨੂੰ ਕਿਹਾ ਸੀ, ਦੋਹਤਾ ਬਾਣੀ ਕਾ ਬੋਹਿਥਾ, ਭੱਟ ਮੈਨੂੰ ਜਹਾਜ਼ ਰੂਪ ਸਮਝਦੇ ਹਨ। ਹੇ ਭਾਈ ਮੰਝ ਜੀ, ਸਤਿਗੁਰੂ ਅਕਾਲ ਪੁਰਖ ਬਹੁਤ ਸਮਰੱਥ ਹੈ। ਸਤਿਗੁਰੂ ਜੀ ਨੇ ਕਿਹਾ ਕਿ ਭਾਈ ਮੰਝ, ਅੱਜ ਤੋਂ ਬਾਅਦ ਤੁਸੀਂ ਗੁਰੂ ਦੇ ਬਰਾਬਰ ਹੋ ਗਏ ਹੋ। ਸੋ ਇੰਨੀ ਵੱਡੀ ਵਡਿਆਈ ਇੱਕ ਸਤਿਗੁਰੂ ਪੂਰਾ ਸਮਰੱਥ ਹੀ ਦੇ ਸਕਦਾ ਹੈ। ਆਓ ਆਪਾਂ ਵੀ ਸਤਿਗੁਰੂ ਦੀ ਇਸ ਸਿੱਖੀ ਨੂੰ ਸੰਭਾਲੀਏ ਅਤੇ ਉਸ ਦੇ ਪਾਤਰ ਬਣੀਏ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।